ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੁਰਦਾਸਪੁਰ ਚ ਆਏ ਹੋਏ ਹਾਂ ਆਪਣੇ ਡਿਜ਼ਾਸਟਰ ਮੈਨੇਜਮੈਂਟ ਜਾਂ ਕਿ ਇਹ ਫਲੱਡ ਰਿਲੀਫ ਮੈਡੀਕਲ ਕੈਂਪ 'ਚ, ਤੇ ਇਹ ਸਾਡਾ ਸੈਕਿੰਡ ਵੀਕ ਹੈ ਜੀ ਇੱਥੇ। ਔਰ ਸਾਡੀ ਸਪਲਾਈ ਜਿਹੜੀ ਹੈ ਉਹ ਅਸੀਂ ਇੱਕ ਟਨ, ਸਾਡਾ ਇਹ ਟਰੱਕ ਹੈ ਜੀ ਬੈਡ ਮਡਰ, ਤੇ ਇਹਦੇ ਉੱਪਰ ਅਸੀਂ ਚੱਲ ਰਹੇ ਹਾਂ। ਡਾਕਟਰ ਸੌਰਵ ਕਪੂਰ ਮਲੇਰਕੋਟਲਾ ਤੋਂ, ਕਪੂਰ ਹੋਮੋ ਹੋਮਿਓ ਹਸਪੀਟਲ ਦੇ ਜਿਹੜੇ ਓਨਰ ਨੇ, ਉਹਨਾਂ ਵੱਲੋਂ ਸਾਨੂੰ ਇਹ ਟਰੱਕ ਪ੍ਰੋਵਾਈਡ ਕੀਤਾ, thanks to ਹਿਮ। ਉਸ ਤੋਂ ਬਾਅਦ ਆਓ ਇੱਕ ਵਾਰੀ ਇਨਵੈਂਟਰੀ ਤੇ ਨਜ਼ਰ ਮਾਰਦੇ ਹਾਂ। ਕਾਫੀ ਅਸੀਂ ਅੱਜ ਇੱਕ ਕੈਂਪ ਲਾ ਚੁੱਕੇ ਹਾਂ। ਅੱਜ ਐਤਵਾਰ ਦੀ ਰਾਤ ਹੈ ਤੇ ਅੱਜ ਤਰੀਕ ਹੈ ਜੀ ਕਿੰਨੀ ਅੱਜ? ਸੱਤ ਛੇ ਸੱਤ ਤਰੀਕ ਹੈ ਨਾ? ਹਾਂ, ਤੇ ਛੇ ਸੱਤ ਡੇਟ ਵੀ ਯਾਦ ਨਹੀਂ। ਸੋ ਇਹ ਕੁਝ ਮੈਡੀਸਿਨਸ ਹੈ ਜੀ, ਜੈਨਰਿਕ ਮੈਡੀਸਿਨਸ ਹੈ। ਇਹਦੇ ਚ ਸਾਡੇ ਕੋਲੇ ਕੈਪਸੂਲਸ ਨੇ ਇਹਦੇ ਹੈ ਜੀ, ਐਸਪਰੀਨ ਹੈ, ਉਸ ਤੋਂ ਬਾਅਦ ਸਾਡੇ ਕੋਲੇ ਅਮਲੋਡੀਪਾਈਨ ਹੈ, ਫਿਰ ਪੈਂਟੋਪ੍ਰਾਜ਼ੋਲ, ਗੈਸ ਦੀਆਂ ਬੇਸਿਕਲੀ, ਬੱਚਿਆਂ ਦੀਆਂ ਖਾਂਸੀ ਦੀਆਂ, ਫੀਵਰ ਦੀਆਂ, ਤੇ ਉਸ ਤੋਂ ਇਲਾਵਾ ਪੇਨ ਕਿਲਰਸ ਹੈ ਜੀ, ਤੇ ਕੰਪਲੈਕਸ ਉਹਦੇ ਸਾਡੇ ਕੋਲ ਮਲਟੀਵਾਈਟਾਮਿਨਸ ਨੇ ਇਹਦੇ 'ਚ, then B P ਵਗੈਰਾ ਹੋਰ ਚੀਜ਼ਾਂ ਦੀ। ਸੋ ਡਾਕਟਰਸ ਅੱਜ ਵੀ ਸੀਗੇ ਸਾਡੇ ਨਾਲ, ਡਾਕਟਰ ਸ਼ਸ਼ੀ ਪਾਲ ਤੇ ਰੇਡੀਓਲੋਜਿਸਟ, ਉਹ ਪਠਾਨਕੋਟ ਤੋਂ ਸਾਡੇ ਨਾਲ ਸੀਗੇ। ਉਹਨਾਂ ਨੇ ਅੱਜ ਕਾਫੀ ਹੈਲਪ ਕਰਾਈ। ਪਿਛਲੇ ਕੈਂਪ 'ਚ ਵੀ ਉਹ ਮੌਜੂਦ ਸੀ ਆਪਣੇ ਬੇਟੇ ਦੇ ਨਾਲ, ਰਿਤਵਿਕ। ਸੋ ਆਓ ਸਪਲਾਈਜ਼ ਬਾਰੇ ਇੱਕ ਤਾਂ ਇਹ ਹੋ ਗਿਆ, ਤੇ ਸਾਡੇ ਕੋਲ ਇਹ ਵੀ ਅੱਛਾ ਖਾਸਾ ਇੱਕ ਸਟਾਕ ਪਿਆ। ਕਰੀਬਨ ਇਹ ਮੈਡੀਕੇਸ਼ਨਸ ਮੇਰੇ ਖਿਆਲ ਨਾਲ ਚਾਰ ਜਾਂ ਪੰਜ ਪਿੰਡਾਂ ਨੂੰ ਕਵਰ ਕਰਨ ਲਈ ਮੋਰ ਦੈਨ ਇਨਫ ਆ। ਫਿਰ ਇੱਧਰ ਆ ਜਾਓ ਜੀ, ਦੋ ਪੇਟੀ ਸਾਡੇ ਕੋਲੇ ਸੈਨੀਟਰੀ ਪੈਡਸ ਦੀਆਂ ਨੇ, ਵਿਮਨ ਸੈਨੀਟਰੀ ਸੈਨੀਟਰੀ ਪੈਡਸ। ਇਹ ਦੋ ਪੇਟੀਆਂ ਨੇ ਜੀ, ਕਰੀਬਨ ਐਵਰੀ ਪੇਟੀ ਹੈਜ਼ ਅਰਾਊਂਡ ਪੰਦਰਾਂ ਸੌ ਪੀਸਿਸ ਤੋਂ, ਮਤਲਬ ਤਿੰਨ ਹਜ਼ਾਰ ਦੇ ਲਾਗੇ ਛਾਗੇ ਇਹ ਸਾਡੇ ਕੋਲ ਇਸ ਪੇਟੀ ਦੇ ਵਿੱਚ ਪੀਸ ਨੇ, ਤੇ ਸ਼ਾਇਦ ਤਿੰਨ ਹਜ਼ਾਰ ਤਾਂ ਹੈ ਐਟਲੀਸਟ। ਫਿਰ ਕੁਝ ਸਪਲਾਈ ਹੈ ਸਾਡੇ ਕੋਲੇ ਗੇਅਰਸ ਦੀ, ਜਿਹੜੇ ਚ ਕਦੀ ਟਰੱਕ ਸਟਕ ਕਰਦਾ, ਕਿਤੇ ਟਾਹਣੀ ਟੁੱਟੀਆਂ ਨੇ ਕੁਛ ਹੈ, ਸਾਨੂੰ ਮੂਵ ਕਰਨਾ ਤੇ ਉਹਦੇ ਚ ਹੈਲਪ ਕਰਨ ਲਈ, ਕੱਟਣ ਲਈ। ਤੇ ਅੱਜ ਬਹੁਤ ਬਾਰਿਸ਼ ਤੇਜ਼ ਸੀਗੀ ਜੀ, ਤੇ ਸਾਡੇ ਕੋਲੇ ਤਰਪਾਲ ਵਗੈਰਾ ਇੰਨੀ ਜ਼ਿਆਦਾ ਵਧੀਆ ਨਹੀਂ ਸੀ, ਤੇ ਅਸੀਂ ਹੁਣ ਤਰਪਾਲ ਦਾ ਅਰੇਂਜ ਕੀਤਾ। ਥੋੜ੍ਹਾ ਜਿਹਾ ਪੇਟੀਆਂ ਸਾਡੀਆਂ ਸਿੱਲੀਆਂ ਸਿੱਲੀਆਂ ਹੋ ਗਈਆਂ, ਬਟ it's okay. ਤੇ ਉਹ ਅਸੀਂ ਹੁਣ ਇਹਨੂੰ ਜਿਹੜਾ ਬਹੁਤ ਤਰੀਕੇ ਨਾਲ ਆਰਗੇਨਾਈਜ਼ ਕਰਾਂਗੇ ਤਾਂ ਕਿ ਇਹ ਥੋੜ੍ਹਾ ਆਰਗੇਨਾਈਜ਼ਡ ਜਿਹੜਾ ਦਿਖਣ ਲੱਗ ਜੇ। ਫਿਰ ਕੁਛ ਡਾਕਟਰ ਭਾਗਮੋਲ ਸਿੰਘ ਵੱਲੋਂ ਦਿੱਤੀਆਂ ਹੋਈਆਂ ਮੈਡੀਕੇਸ਼ਨਸ ਨੇ ਸਾਡੇ ਕੋਲੇ ਨੋਰਮੈਕਸ ਦੀਆਂ, ਤੇ ਫਿਰ ਕੁਛ ਉਹਨਾਂ ਨੇ ਹੋਰ ਸਾਨੂੰ ਟੈਬਲੇਟਸ ਜਿਹੜੀਆਂ ਪ੍ਰੋਵਾਈਡ ਕੀਤੀਆਂ ਸੀ। ਆਈਬੂਪ੍ਰੋਫਿਨ ਹੈਗੀ ਸਾਡੇ ਕੋਲ, ਤੇ ਇਹ ਡੱਬੇ ਜੀ, ਤੇ ਇਹ ਵੀ ਸਾਡੇ ਯੂਜ਼ ਹੋਣ ਵਾਲੇ ਆ। ਤੇ ਇੱਕ ਅਸੀਂ ਐਕਸਟਰਾ ਇਨਵੈਂਟਰੀ ਜਿਹੜੀ ਆ ਉਹ ਉੱਪਰ ਬਣਾਈ ਹੋਈ ਹੈ, ਉਹ ਤੁਹਾਨੂੰ ਦਿਖਾਈਏ, ਇਹ ਸਾਡਾ ਬੈਗ ਹੈ ਜੀ। ਜਦੋਂ ਕੈਂਪ ਲੱਗਦਾ ਤੇ ਅਸੀਂ ਇੱਕ ਪਿੰਡ ਵਿੱਚ ਤਕਰੀਬਨ ਇੰਨੀ ਮੈਡੀਸਿਨ ਇੱਕ ਸਾਥ ਲੈ ਕੇ ਜਾਂਦੇ ਹਾਂ ਤੇ ਆਲਮੋਸਟ ਇੰਨੀ ਲੱਗ ਵੀ ਜਾਂਦੀ ਹੈ। ਤੇ ਮੈਂ ਉਸ ਹਿਸਾਬ ਨਾਲ ਕਿਹਾ ਕਿ ਇਹ ਚਾਰ ਪੰਜ ਪਿੰਡਾਂ ਜੋਗੀ ਹੈ। ਸੋ ਇੱਕ ਪਿੰਡ ਦੀ ਮੈਡੀਕੇਸ਼ਨ ਆਲਮੋਸਟ ਇੰਨੀ ਮੈਡੀਕੇਸ਼ਨ ਆ ਜਾਂਦੀ ਹੈ। ਇੱਕ ਪਿੰਡ 'ਚ ਤਕਰੀਬਨ ਪੰਜਾਹ ਤੋਂ ਸੱਠ ਜਾਂ ਸੱਤਰ, ਸੌ ਵੀ ਕਿਤੇ ਕਿਤੇ ਮਰੀਜ਼ ਆ ਜਾਂਦੇ ਨੇ। ਆਓ ਜੀ, ਹੁਣ ਅਗਲਾ ਦੇਖਦੇ ਹਾਂ, ਅਗਲਾ ਸਾਡੇ ਇਨਵੈਂਟਰੀ 'ਚ ਕੀ ਹੈ। ਕਲਟਰ ਲਈ ਥੋੜ੍ਹਾ ਮਾਫੀ ਚਾਹਾਂਗੇ, ਜਿਹੜਾ ਇਹ ਆਰਾਮ ਨਾਲ ਚੁੱਕ ਲੈਂਦੇ ਹਾਂ। ਹਾਂ, ਬਸ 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 ਬਸ, ਹੋ ਗਿਆ, ਹੋ ਗਿਆ, ਹੋ ਗਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋ ਆ ਜੀ, ਤੇ doctor Havanpreet Singh, thank you so much to you. ਤੁਸੀਂ ਸਾਨੂੰ ਕੁਝ ਮੈਡੀਕੇਸ਼ਨ ਦੇ ਬਾਕਸ ਪ੍ਰੋਵਾਈਡ ਕੀਤੇ ਜਦੋਂ ਲਿਸਟ ਭੇਜੀ ਸੀਗੀ। ਕੁਡੋਸ ਡਾਕਟਰ ਹਵਨਪ੍ਰੀਤ, ਤੇ ਰੇਡੀਓਲੋਜਿਸਟ ਨੇ ਇਹ। ਉਸ ਤੋਂ ਬਾਅਦ ਇਹ ਸਾਡੇ ਕੋਲ ਇਹਦੇ ਵਿੱਚ ਬੀ ਪੀ ਦੀਆਂ, ਸ਼ੂਗਰ ਦੀਆਂ ਟੈਬਲੇਟਸ ਨੇ, ਉਹ ਵੀ ਕਾਫੀ ਅੱਛੀ ਨੰਬਰ ਦੇ ਵਿੱਚ ਸਾਡੇ ਕੋਲ ਹੈ। ਫਿਰ ਸ਼ੂਗਰ ਟੈਸਟ ਕਰਨ ਲਈ ਸਾਡੇ ਕੋਲ ਸਟ੍ਰਿਪਸ ਨੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਡਸਟਿੰਗ ਪਾਊਡਰ ਹੈ ਸਲੋਸਿਪ, ਇਹ ਲੈ ਰਹੇ ਹਾਂ ਜੀ। ਐਂਟੀ ਫੰਗਲ ਹੈ, ਕਿਉਂਕਿ ਪਾਣੀ ਦੇ ਕਰਕੇ ਬਹੁਤ ਸਾਰੀਆਂ ਫੰਗਲ ਜਿਹੜੀਆਂ ਡਿਜ਼ੀਜ਼ ਹੈ ਉਹ ਹੋ ਰਹੀਆਂ, ਤੇ ਉਹਨੂੰ ਓਵਰਕਮ ਕਰਨ ਲਈ ਸਾਡੇ ਕੋਲ ਇਹ ਹੈ ਜੀ ਇੱਕ ਚੀਜ਼। ਸੈਕਿੰਡ ਸੈਕਿੰਡ ਸਾਡੇ ਕੋਲ ਦੂਜੇ ਬਾਕਸ ਹੈ ਜੀ। ਇਹ ਇਕਵਿਪਮੈਂਟ ਬਾਕਸ ਕਮ ਇਹ ਵੀ ਇਹ ਸਕਿਨ ਰਿਲੇਟਡ ਹੈ ਜੀ ਕਾਫੀ ਹੱਦ ਤੱਕ। ਆਹ ਸਾਡੇ ਕੋਲ ਕੈਂਚੀ ਵੀ ਲੱਭ ਗਈ ਜੀ ਅੱਜ, ਵਧੀਆ ਕੰਮ ਹੋ ਗਿਆ।
ਮੈਂ ਰੱਖੀ ਆ, ਮੈਂ ਹੀ ਰੱਖੀ ਆ ਇਹ।
ਹੁਣ ਰੱਖੀਏ ਦਿਨੇ।
ਹਾਂ, ਮੈਂ ਉਹ ਨਹੀਂ ਨਹੀਂ, ਉਦੋਂ ਦੀ ਰੱਖੀ।
ਓਕੇ, ਤੇ ਗਲੂਕੋਮੀਟਰ ਹੈ ਜੀ ਆ ਰਿਹਾ, ਸੌਰੀ, ਗਲੂਕੋਮੀਟਰ ਹੈ ਵਿਦ ਸਟ੍ਰਿਪਸ। ਇਹ ਹੈ ਸਾਡੇ ਕੋਲ ਇੱਕ, ਦੋ, ਹਮ, ਦੋ ਹੈ ਸ਼ਾਇਦ, ਹਾਂ
ਨਹੀਂ, ਬਾਕੀ ਦੂਜੇ ਸੀਗੇ ਥੱਲੇ ਰੱਖਣ।
ਹੋਰ ਵੀ ਹੈ,
ਨਹੀਂ, ਮੈਨੂੰ ਲੱਗਦਾ ਦੋ ਆ।
ਦੋ ਹੀ ਸੀਗੇ, ਦੋ ਹੀ ਗਲੂਕੋਮੀਟਰ ਹੈ।
ਹੂੰ ਹੂੰ।
ਤੇ ਦੋ ਗਲੂਕੋਮੀਟਰ ਹੈ ਜੀ, ਇੱਕ ਇਨ ਕੇਸ ਸਾਡਾ ਫੰਕਸ਼ਨ ਨਾ ਕਰੇ, ਨਾਨ ਫੰਕਸ਼ਨ ਹੋ ਜਾਏ ਤਾਂ ਦੂਜਾ ਰੱਖਿਆ। ਬੀਪੀ ਆਪਰੇਟਰ ਸਾਡੇ ਕੋਲ ਇੱਥੇ ਰਹਿੰਦਾ ਸੀ।
ਹਾਂ, ਉਹ ਜਿਹੜਾ ਆਪਣਾ ਸੀਗਾ ਦੂਜੀ ਮਸ਼ੀਨ, ਉਹ ਦੂਜੀ।
ਹਾਂ ਹਾਂ, ਉਹ ਕਿੱਥੇ?
ਉਹ ਮਿਲਾ ਡਾਕਟਰ ਸਾਹਿਬ ਉਹਨਾਂ ਦੀ ਗੱਡੀ 'ਚ ਹੀ ਆ।
ਉਹ ਆਪਣਾ ਸੀ, ਉਹਨਾਂ ਦਾ ਸੀ?
ਨਹੀਂ, ਉਹਨਾਂ ਦਾ ਸੀ।
ਹਾਂ, ਉਹ ਉਹਨਾਂ ਦਾ ਹੋਏਗਾ। ਆਪਾਂ ਸ਼ਾਇਦ ਲਿਆਂਦਾ, ਸ਼ਾਇਦ ਨਹੀਂ ਲਿਆਂਦਾ, ਮੈਨੂੰ ਪਤਾ ਨਹੀਂ। ਚਲੋ ਹਾਂ, ਫਿਰ ਬਹੁਤ ਸਾਰੀਆਂ ਕਰੀਮਸ ਨੇ ਜੀ। ਇਹ ਜ਼ਖਮ ਵਗੈਰਾ ਹੋ ਜਾਏ, ਕੱਟ ਲੱਗ ਜਾਏ ਕੋਈ ਪਾਣੀ ਦੇ ਵਿੱਚ ਕਿਸੇ ਚੀਜ਼ ਦਾ, ਗਲ ਜਾਂਦੇ ਨੇ, ਉਹਦੇ ਲਈ ਅ, ਬੜੀ ਸਪੈਸੀਫਿਕ ਹੈ ਸਾਡੇ ਕੋਲੇ ਇਹ।
ਸਿਪਰਾ ਸਿਪਰਾ।
ਠੀਕ ਹੈ ਜੀ, ਸਿਪਰੋਡਾਈਨ। ਫਿਰ ਕੈਂਟੋਪ ਹੈ ਜੀ, ਇਹ ਚਮੜੀ ਦੇ ਉੱਤੇ ਜਿਹੜੀਆਂ ਕੋਈ ਜ਼ਖਮ ਹੋਣਗੇ ਉਹਦੇ ਲਈ ਹੈ ਜੀ। ਤੇ ਓਕਾਮੈਟ ਪੰਜ ਸੌ ਸਾਡੇ ਕੋਲੇ ਲਈ ਹੈ ਥੋੜ੍ਹੀ ਜਿਹੀ ਅਸੀਂ। ਫਿਰ ਇਸ ਤੋਂ ਇਲਾਵਾ ਸਾਡੇ ਕੋਲੇ ਇਹਦੀ ਸ਼ੂਗਰ ਦੀ, ਤੇ then ਆਹ ਜਿਹੜੀ ਇੱਕ ਮੇਨ ਬਹੁਤ ਡਿਮਾਂਡ 'ਚ ਹੈ, ਇਹਦਾ ਦਿਖਾਓ ਬਾਈ। ਇਹ ਹੈਗੀ ਆ ਫਲੂਕੋਨਾਜ਼ੋਲ ਡੇਢ ਸੌ ਟੈਬਲੇਟ। ਇਹ ਜੇ ਕਿਸੇ ਦੇ ਸਕਿਨ ਡਿਜ਼ੀਜ਼, ਰਿੰਗ ਵਗੈਰਾ ਜਾਂ ਕੁਛ ਹੋਰ ਸਕੇਬੀਜ਼ ਵਗੈਰਾ ਹੋ ਜਾਏ ਤੇ ਫਿਰ ਅਸੀਂ ਕਈ ਤਰ੍ਹਾਂ ਦੇ ਇਹਦੇ ਯੂਜ਼ਸ ਹੈਗੇ ਆ ਜੀ, ਉਹ ਕਰ ਸਕਦੇ ਹਾਂ ਮੋਟੀ ਮੋਟੀ। ਸੋ ਇਹ ਇਨਵੈਂਟਰੀ ਹੈ ਜੀ। ਇਹ ਵੀ ਮੈਡੀਸਿਨਸ ਜਿਹੜੀਆਂ ਨੇ ਇਹ ਸਪੈਸੀਫਿਕ ਨੇ ਤੇ ਸਾਡੇ ਫਿਜ਼ੀਸ਼ੀਅਨ ਜਦੋਂ ਆਉਂਦੇ ਨੇ ਤੇ ਉਹਨਾਂ ਨੂੰ ਫਿਰ ਹੈਂਡਲ ਕਰਦੇ ਆ ਮੈਡੀਸਿਨਸ ਨੂੰ। ਸੋ ਮਤਲਬ ਕੁੱਲ ਮਿਲਾ ਕੇ ਅਸੀਂ ਇੰਨੀ ਇਨਵੈਂਟਰੀ ਜਿਹੜੀ ਹੈ ਉਹ ਕੈਰੀ ਕਰ ਰਹੇ ਹਾਂ। ਬਾਕੀ ਇਹ ਅਸੀਂ ਲੁਧਿਆਣੇ ਤੋਂ ਲੈ ਕੇ ਤੁਰੇ ਹਾਂ। ਇਹ ਸਾਡਾ ਸੈਕਿੰਡ ਲੋਟ ਆ। ਪਹਿਲੇ ਲੋਟ ਵਿੱਚ ਡਾਕਟਰ ਅੰਕਿਤ ਗੁਲੀਆ ਤੇ ਕਾਰਡੀਓਲੋਜਿਸਟ ਤੇ ਅਸੀਂ ਸਾਰਿਆਂ ਨੇ ਮਿਲ ਕੇ, ਮੈਂ ਤੇ ਡਾਕਟਰ ਅੰਕਿਤ ਨੇ ਬੇਸਿਕਲੀ ਉਹ ਜਿਹੜਾ ਉਹ ਮੈਡੀਸਿਨਸ ਦਾ ਉਹ ਅਰੇਂਜਮੈਂਟ ਕੀਤਾ ਸੀਗਾ ਤੇ ਉਹ ਤਕਰੀਬਨ twenty eight odd number of pills ਜਾਂ ਕਹਿ ਲਓ ਟੋਟਲ ਡਰੱਗ ਸੀਗੀ ਸਾਡੇ ਕੋਲ ਜਿਹੜੀ ਅਸੀਂ ਉਹ ਪਹਿਲੇ ਵੀਕ 'ਚ ਇੱਥੇ ਤੇ ਡੇਰਾ ਬਾਬਾ ਨਾਨਕ ਤੇ ਰਮਦਾਸ ਵਾਲੇ ਪਾਸੇ ਉਹ ਡਿਸਟਰੀਬਿਊਟ ਹੋਈ ਹੈ। ਸੋ ਸੈਕਿੰਡ ਲੋਟ ਹੈ ਜੀ। ਸੈਕਿੰਡ ਵੀਕ ਸਾਡਾ ਵਧੀਆ ਜਾ ਰਿਹਾ। ਅਸੀਂ ਹੁਣ ਇਕੱਲੇ ਵੀਕਐਂਡ ਤੇ ਨਹੀਂ, ਕੱਲ੍ਹ ਮੰਡੇ ਹੈ, ਮੰਡੇ ਵੀ ਅਸੀਂ ਡਿਸਟਰੀਬਿਊਟ ਕਰਾਂਗੇ, ਫਿਰ ਟਿਊਜ਼ਡੇ ਵੀ ਡਿਸਟਰੀਬਿਊਟ ਕਰਾਂਗੇ ਗੁਰਦਾਸਪੁਰ ਦੇ ਇਲਾਕੇ 'ਚ। ਕੋਸ਼ਿਸ਼ ਸਾਡੀ ਇਹ ਕਿ ਕਿਸੇ ਕਲਸਟਰ ਨੂੰ ਚੂਜ਼ ਕੀਤਾ ਜਾਵੇ ਤੇ ਉੱਥੇ ਹੀ ਫੋਕਸ ਕਰੀਏ, ਆਲੇ ਦੁਆਲੇ ਭੱਜਣ ਤੋਂ ਇਲਾਵਾ। ਬਾਕੀ ਡਰੱਗ ਦੀ ਜਿਹੜੀ ਮੈਡੀਸਿਨ ਦੀ ਜਿਹੜੀ ਬਹੁਤ ਜ਼ਿਆਦਾ ਟੀਮਾਂ ਆ ਕੇ ਵੰਡ ਕੇ ਜਾ ਰਹੀਆਂ, ਸੁੱਟ ਕੇ ਜਾ ਰਹੀਆਂ ਨੇ, ਸ਼ਾਇਦ ਸੋਸ਼ਲ ਮੀਡੀਆ ਦਾ ਕਰੇਜ਼ ਹੈ, ਜੋ ਵਟਐਵਰ, ਮੈਂ ਨਹੀਂ ਕਹਿੰਦਾ ਕਿਸੇ ਚੀਜ਼ 'ਚ ਪੈਂਦਾ, ਜਾਂ ਲੋਕਾਂ ਨੂੰ ਸੇਵਾ ਭਾਵਨਾ ਆ ਰਿਹਾ। ਤੇ ਮੈਂ ਚਾਹੁੰਦਾ ਕਿ ਉਹ ਸੇਵਾ ਭਾਵਨਾ ਥੋੜ੍ਹੀ ਦੇਰ ਲਈ ਥੰਮ ਕੇ ਰੱਖੋ। ਅਗਲੇ ਆਉਂਦੇ ਹਫਤੇ ਜਦੋਂ ਪਾਣੀ ਉਤਰੇਗਾ, ਰਸੀਡ ਕਰੇਗਾ, ਉਦੋਂ ਬਹੁਤ ਸੇ ਲੋਕਾਂ ਨੂੰ ਇਹਦੀ ਤੁਹਾਡੀ ਮਦਦ ਦੀ ਲੋੜ ਪਏਗੀ, ਕਿਉਂਕਿ ਉਦੋਂ ਇੱਥੇ ਘੱਟ ਲੋਕ ਆਉਣਗੇ ਤੇ ਇੱਥੇ ਖੜ੍ਹਨਾ ਵੀ ਮੁਸ਼ਕਿਲ ਹੋ ਜਾਣਾ ਜਦੋਂ ਪਾਣੀ ਸੁੱਕੇਗਾ। ਜਿਹੜੀਆਂ ਜੰ- ਡੰਗਰਾਂ ਦੀਆਂ ਜਾਂ ਬੰਦਿਆਂ ਦੀਆਂ ਲਾਸ਼ਾਂ ਉੱਤੋਂ ਪਹਾੜਾਂ ਤੋਂ ਰੁੜ ਕੇ ਥੱਲੇ ਆਈਆਂ ਨੇ ਜਾਂ ਇੱਥੋਂ ਇੱਥੇ ਦੇ ਡੰਗਰ ਡੁੱਬ ਕੇ ਬੰਨੇ ਹੋਏ ਡੰਗਰ ਮਰੇ ਨੇ ਤੇ ਕੁਛ ਰੁੱਖਾਂ ਤੱਕ ਟੰਗੇ ਨੇ, ਕੰਧਾਂ ਉੱਪਰ ਟੰਗੇ ਨੇ, ਜਦੋਂ ਉਹ ਸੁੱਕਣਗੇ ਗਰਮੀ ਪੈਣ ਤੋਂ ਬਾਅਦ, ਉਦੋਂ ਸਮੱਸਿਆ ਬਹੁਤ ਜ਼ਿਆਦਾ ਗੰਭੀਰ ਹੋਏਗੀ। ਸੋ ਜਿੰਨੇ ਵੀ ਮੈਡੀਕਲ ਟੀਮਸ ਨੇ ਰਾਸ਼ਨ ਵੰਡ ਰਹੇ ਨੇ ਮੇਰੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਕਿਤੇ ਵੀ ਟਰਾਲੀ ਪੈਕ ਕਰਨ ਤੋਂ ਪਹਿਲਾਂ ਜਾਂ ਰਾਸ਼ਨ ਬਣ- ਲਿਖ- ਅ, ਖਰੀਦਣ ਤੋਂ ਪਹਿਲਾਂ, ਹੁਣ ਖਾਸ ਤੌਰ ਤੇ ਹੁਣ ਉਸ ਇਲਾਕੇ ਦਾ ਜਿੱਥੇ ਵੀ ਸੋਸ਼ਲ ਮੀਡੀਆ ਤੋਂ ਦੇਖ ਰਹੇ ਨੇ, ਤੇ ਉਸ ਇਲਾਕੇ ਦੇ ਕਿਸੇ ਬੰਦੇ ਨਾਲ, ਮੋਹਤਬਰ ਬੰਦੇ ਨਾਲ ਰਾਬਤਾ ਕਰੋ, ਤਿੰਨ ਚਾਰ ਪਿੰਡਾਂ ਦੀ ਪੰਚਾਇਤ ਨਾਲ ਕੰਸਰਨ ਕਰਨ ਦੀ ਕੋਸ਼ਿਸ਼ ਕਰੋ, ਫਿਰ ਕੋਈ ਵੀ ਇਮਦਾਦ ਰਾਸ਼ਨ ਜਿਹੜਾ ਉਹ ਲੈ ਕੇ ਆਓ। ਇੱਥੇ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਹੁਣ ਲੋਕਾਂ ਕੋਲੇ, ਜਿਨ੍ਹਾਂ ਕੋਲੇ, ਜਿਨ੍ਹਾਂ ਨੂੰ ਮਿਲ ਰਿਹਾ, ਜਿਹੜੇ ਰੋਡ ਤੇ ਆ ਕੇ ਲੈ ਰਹੇ ਨੇ, ਉਹਨਾਂ ਕੋਲੇ ਡੇਢ ਡੇਢ ਦੋ ਦੋ ਸਾਲ ਦਾ ਰਾਸ਼ਨ ਜਿਹੜਾ ਉਹ ਇਕੱਠਾ ਹੋ ਗਿਆ, ਸਟਾਕ 'ਚ ਹੋ ਗਿਆ, ਸਟੋਰ ਕਰਨ ਦੀ ਜਗ੍ਹਾ ਹੈ ਨਹੀਂ, ਰਾਸ਼ਨ ਲੈ ਲਿਆ ਤੇ ਹੁਣ ਖਰਾਬ ਹੋਏਗਾ ਜਾਂ ਜੋ ਵੀ ਉਹਦਾ ਵੇਸਟੇਜ ਹੋਏਗੀ। ਪਰ ਜਿਹੜੇ ਕੁਝ ਪਿੰਡ ਹਾਲੇ ਵੀ ਨੇ ਜਿਹੜੇ ਦੂਰ ਦੁਰਾਡੇ ਜਿਹੜੇ ਫਸੇ ਨੇ, ਜਿਨ੍ਹਾਂ ਕੋਲੇ ਉਨੀ ਸਹਾਇਤਾ ਨਹੀਂ ਪਹੁੰਚੀ ਆ, ਉਹਨਾਂ ਤੱਕ ਸਹਾਇਤਾ ਘੱਟ ਜਾ ਰਹੀ ਆ। ਤੁਸੀਂ ਬਹੁਤ ਤੇਜ਼ੀ ਨਾਲ ਇੱਕੋ ਹੀ ਏਰੀਆ ਤੇ ਫੋਕਸ ਕਰ ਦਿੰਦੇ ਹੋ, ਕਿਤੇ ਸੋਸ਼ਲ ਮੀਡੀਆ ਤੇ ਕਿਸੇ ਪੋਸਟ ਤੇ ਜਾ ਕੇ ਉਸ ਏਰੀਆ ਨੂੰ ਫਿਰ ਤੁਸੀਂ ਚੀਜ਼ਾਂ ਨਾਲ ਭਰ ਦਿੰਦੇ ਹੋ, ਉਨੀ ਰਿਕੁਆਇਰਮੈਂਟ ਨਹੀਂ ਹੁੰਦੀ ਜਿੰਨਾ ਤੁਸੀਂ ਰਾਸ਼ਨ ਲੈ ਆਉਂਦੇ ਹੋ। ਸੋ ਪੰਜਾਬੀਓ, ਆਪਣੇ ਪੈਸੇ ਦੀ ਥੋੜ੍ਹੀ ਬਚਤ ਕਰੋ, ਜਿਹੜਾ ਵੀ ਖਰਚਾ ਕਰਨਾ ਸੋਚ ਸਮਝ ਕੇ ਕਰੋ।
ਇਹ ਮਾਝੇ ਦੇ ਵੀਰਾਂ ਨੂੰ ਜਾਂ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਉੱਥੋਂ ਤੁਹਾਡੇ ਪੈਸੇ ਦੀ ਲੋੜ ਪਏਗੀ। ਕਿਸੇ ਨੇ ਬੋਰ ਕਰਾਉਣਾ, ਕਿਸੇ ਨੇ ਜਨਰੇਟਰ ਸੈੱਟ ਲੈਣਾ ਹੈ, ਕਿਸੇ ਨੇ ਡੀਜ਼ਲ ਪਾਉਣਾ ਹੈ, ਕਿਸੇ ਨੇ ਟਰੈਕਟਰ ਦੇ ਨਾਲ ਵਾਹੀ ਕਰਨੀ ਹੈ, ਜ਼ਮੀਨ ਪੱਧਰੀ ਕਰਨੀ ਹੈ, ਬੀਜ ਲੈਣਾ, ਸਪਰੇਹਾਂ ਲੈਣੀਆਂ ਜਾਂ ਕੁਝ ਹੋਰ, ਉੱਥੇ ਤੁਹਾਡੀ ਹੈਲਪ ਦੀ ਲੋੜ ਪੈਣੀ ਆ। ਜਾਂ ਅਗਲੇ ਨੇ ਕਿਸੇ ਨੇ ਇਲਾਜ ਵੀ ਕਰਾਉਣਾ ਤਾਂ ਸ਼ਾਇਦ ਤੁਹਾਡੇ ਉਸ ਕੇ ਪੈਸੇ ਦੀ ਲੋੜ ਪਵੇ ਜਿਹੜਾ ਤੁਸੀਂ ਸ਼ਾਇਦ ਹੁਣ ਵੇਸਟ ਕਰ ਦੋਗੇ। ਤੇ ਆਪਣਾ ਐਨਰਜੀ ਤੇ ਆਪਣੇ ਪੈਸੇ ਬਚਾ ਕੇ ਖਰਚ ਕਰੋ ਜੀ। ਧੰਨਵਾਦ।